ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਪ ਸਾਰੇ ਠੀਕ ਠਾਕ ਹੋਵੋਗੇ। ਯਾਰ, ਇੱਕ ਕੱਲ੍ਹ ਦੀ ਬੜੀ ਸੈਡ ਨਿਊਜ਼ ਆ ਰਹੀ ਆ। ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ ਕਿ ਇੰਸਟਾਗ੍ਰਾਮ ਦੇ ਉੱਪਰ ਇੱਕ ਸਟੋਰੀ ਪਾ ਕੇ, ਇੱਕ ਪੋਸਟ ਪਾ ਕੇ Virat Kohli ਨੇ ਜਿਹੜਾ ਅਨਾਉਂਸ ਕਰਤਾ ਕਿ ਉਹ ਟੈਸਟ ਕ੍ਰਿਕਟ ਤੋਂ ਸੰਨਿਆਸ ਲੈ ਰਹੇ ਆ। Virat Kohli ਸੰਨਿਆਸ ਕਿਉਂ ਲੈ ਰਿਹਾ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਉਹਨੇ ਖੁਦ ਇਹ ਡਿਸਾਈਡ ਕੀਤਾ ਜਾਂ ਕਰਵਾਇਆ ਗਿਆ, ਇਹਦੇ ਬਾਰੇ ਗੱਲ ਕਰਾਂਗੇ। ਯਾਰ, ਇੱਕ ਪਾਸੇ ਤਾਂ ਇਹ ਤੰਗ ਕੀਤਾ ਪਿਆ ਸੀ ਕਿ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜਿਹੜਾ ਤਣਾਅ ਚੱਲ ਰਿਹਾ ਹੈ, ਜੰਗ ਕਦੋਂ ਲੱਗ ਜਾਣੀ ਹੈ, ਕਦੋਂ ਹਟ ਜਾਣੀ ਹੈ, ਕੁਛ ਨਹੀਂ ਸੀ ਪਤਾ। ਉਹਦੇ ਕਰਕੇ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਪ੍ਰੋਬਲਮ ਚੱਲ ਰਹੀ ਸੀ। ਇੱਕ ਉੱਤੋਂ Virat Kohli ਨੇ ਇਹ ਪੋਸਟ ਪਾ ਕੇ ਹੋਰ ਵੀ ਸੈਡ ਕਰਤਾ ਸਾਰਿਆਂ ਨੂੰ, ਕਿਉਂਕਿ ਕ੍ਰਿਕਟ ਦੇ ਫੈਨਾਂ ਲਈ ਬਹੁਤ ਹੀ ਵੱਡੀ ਸੈਡ ਨਿਊਜ਼ ਹੈ Virat Kohli ਦਾ ਰਿਟਾਇਰ ਹੋਣਾ, ਕਿਉਂਕਿ Virat Kohli ਇੱਕ ਅਜਿਹਾ ਪਲੇਅਰ ਆ ਜਿਹਨੂੰ ਬੀਟ ਕਰਨਾ ਕਿਸੇ ਵੀ ਪਲੇਅਰ ਦੇ, ਇੱਥੋਂ ਤੱਕ ਕਿ ਇੰਡੀਆ ਦੇ ਤਾਂ ਛੱਡੋ, ਫੋਰਨ ਦੇ ਵੀ, ਬਾਹਰ ਦੀਆਂ ਵੀ ਕੰਟਰੀਆਂ ਦੇ ਜਿਹੜੇ ਪਲੇਅਰ ਆ, ਕਿਸੇ ਦਾ ਵੀ ਬੀਟ ਕਰਨਾ, ਕਿਸੇ ਵੱਲੋਂ ਵੀ ਬੀਟ ਕਰਨਾ Virat Kohli ਨੂੰ ਬੜਾ ਮੁਸ਼ਕਲ ਆ। ਆਪਾਂ ਉਹਦੇ ਸਕੋਰ ਵੇਖਦੇ ਰਹੇ ਆ। ਟੈਸਟ ਕ੍ਰਿਕਟ ਤੋਂ ਸੰਨਿਆਸ ਲੈ ਰਿਹਾ। ਟੈਸਟ ਕ੍ਰਿਕਟ ਦੀ ਉਹਦੀ ਪਰਫਾਰਮੈਂਸ ਦੱਸਾਂਗੇ, ਕਿਉਂਕਿ ਮੈਂ Virat Kohli ਦਾ ਖੁਦ ਇੱਕ ਬਹੁਤ ਵੱਡਾ ਫੈਨ ਆ ਤੇ ਮੈਂ 2007-8 ਤੋਂ ਜਦੋਂ ਉਹ ਖੇਡ ਰਿਹਾ, ਉਦੋਂ ਤੋਂ ਹੀ ਉਹਨੂੰ ਫੋਲੋ ਕਰਦਾ ਆ ਰਿਹਾ। ਹੌਲੀ ਹੌਲੀ ਯਾਰ ਜਿਵੇਂ ਬੰਦੇ ਨੂੰ ਦੇਖਦੇ ਆ, ਕਿਉਂਕਿ ਬਹੁਤ ਸਾਰੇ ਪਲੇਅਰ ਐਵੇਂ ਦੇ ਆ ਜਿਹੜੇ ਇੱਕ ਵਾਰੀ ਪਰਫਾਰਮੈਂਸ ਵਧੀਆ ਦੇਣ ਤਾਂ ਉਹਨਾਂ ਨੂੰ ਹੰਕਾਰ ਆ ਜਾਂਦਾ ਹੈ, ਈਗੋ ਆ ਜਾਂਦੀ ਹੈ ਕਿ ਮੈਂ ਅੱਜ ਵੱਡੇ ਲੈਵਲ ਦਾ ਪਲੇਅਰ ਬਣ ਗਿਆ। ਪਰ Virat Kohli ਦੇ ਵਿੱਚ ਅਜਿਹਾ ਸ਼ੁਰੂ ਤੋਂ ਹੀ ਵੇਖਣ ਨੂੰ ਇਦਾਂ ਦਾ ਨਹੀਂ ਮਿਲਿਆ ਸੀ। ਉਹ ਹਮੇਸ਼ਾ ਹੀ ਇੱਕ ਮਤਲਬ ਕਿ ਉੱਚੀ ਸੋਚ ਵਾਲਾ ਬੰਦਾ ਤੇ ਆਪਣੇ ਹੰਕਾਰ ਨੂੰ ਹਮੇਸ਼ਾ ਕਾਬੂ 'ਚ ਰੱਖਣ ਵਾਲਾ ਬੰਦਾ। ਯਾਰ, ਉਹਨੇ ਕਦੀ ਵੀ ਕਿਸੇ ਦਾ ਦਿਲ ਨਹੀਂ ਦੁਖਾਇਆ। ਹਾਂ, ਹੋ ਸਕਦਾ ਕਿ Virat Kohli ਨੇ ਇਹ ਗੱਲ ਸੋਚੀ ਹੋਵੇ ਕਿ ਹੋਰਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ, ਹੋਰ ਪਲੇਅਰਾਂ ਨੂੰ ਵੀ, ਪਰ Virat Kohli ਦੀ ਪਰਫਾਰਮੈਂਸ ਨੂੰ ਵੇਖਦਿਆਂ ਜਿੱਥੋਂ ਤੱਕ ਪਤਾ ਲੱਗ ਰਿਹਾ, ਉਹਨੂੰ ਕਿਹਾ ਗਿਆ ਕਿ ਤੂੰ ਸੰਨਿਆਸ ਲੈ ਲਾ। ਪਰ ਇੱਕ ਖਿਡਾਰੀ ਦੀ ਜ਼ਿੰਦਗੀ ਦੇ ਵਿੱਚ ਉਹਦੀ ਗੇਮ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਕਿ ਇਦਾਂ ਕਰਨਾ ਸਹੀ ਸੀ। Virat Kohli ਦਾ ਟੈਸਟ ਕਰੀਅਰ ਦੱਸਦਾ ਮੈਂ ਤੁਹਾਨੂੰ। Virat Kohli ਦਾ ਜਨਮ 5 ਨਵੰਬਰ 1988 ਨੂੰ ਦਿੱਲੀ 'ਚ ਹੋਇਆ ਸੀ। ਇੱਕ ਪੰਜਾਬੀ ਫੈਮਿਲੀ ਤੋਂ ਬਿਲੋਂਗ ਕਰਦਾ Virat Kohli। ਤਾਂ ਟੈਸਟ ਕ੍ਰਿਕਟ ਉਹਨੇ ਖੇਡਣਾ ਸ਼ੁਰੂ ਕੀਤਾ ਸੀ ਜਿਹੜਾ, ਉਹ 2011 ਦੇ ਵਿੱਚ ਸ਼ੁਰੂ ਕੀਤਾ ਸੀ। ਡੈਬਿਊ ਈਅਰ ਸੀ ਉਹਦਾ। ਲਗਭਗ 14 ਸਾਲ ਦਾ ਕਰੀਅਰ ਉਹਦਾ ਟੈਸਟ ਕ੍ਰਿਕਟ ਦੇ ਵਿੱਚ ਰਿਹਾ। ਹੋਰ ਖਿਡਾਰੀਆਂ ਦੀ ਵੀ ਹਿਸਟਰੀ ਕੱਢ ਕੇ ਵੇਖ ਲਿਓ, Virat Kohli ਨਾਲ ਕੰਪੇਅਰ ਕਰਕੇ ਵੇਖ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿਸੇ ਵੀ ਖਿਡਾਰੀ ਦੀ ਏਡੀ ਤਕੜੀ ਹਿਸਟਰੀ ਨਹੀਂ ਜਿੱਡੀ Virat Kohli ਦੀ ਆ ਇੰਡੀਅਨ ਖਿਡਾਰੀ ਲਈ, ਇੱਕ ਸਚਿਨ ਤੇਂਦੁਲਕਰ ਨੂੰ ਛੱਡ ਕੇ। ਟੈਸਟ ਕ੍ਰਿਕਟ ਦੇ ਵਿੱਚ ਉਹਦੀ ਰੈਂਕਿੰਗ ਫਿਲਹਾਲ 26 ਚੱਲ ਰਹੀ ਸੀ, 26ਵੇਂ ਨੰਬਰ ਤੇ Virat Kohli ਚੱਲ ਰਿਹਾ ਸੀ। ਬੈਸਟ 1 ਤੇ ਵੀ ਆਇਆ ਹੋਇਆ Virat Kohli, ਕਿਉਂਕਿ ਇੱਕ ਸਮਾਂ ਹੁੰਦਾ ਕਿਸੇ ਪਲੇਅਰ ਦਾ। ਟੋਟਲ 123 ਮੈਚ Virat Kohli ਨੇ ਖੇਡੇ ਆ ਟੈਸਟ ਦੇ, ਜਿਹਦੇ ਵਿੱਚ ਉਹਦੇ ਟੋਟਲ ਜਿਹੜੇ ਸਕੋਰ ਸੀ, ਰਨ ਸੀ 9230 ਬਣਾਏ ਸੀ ਉਹਨੇ ਤੇ ਐਵਰੇਜ ਵੇਖੀਏ ਤਾਂ 46.9 ਦੀ, ਯਾਨੀ ਕਿ 47% ਅਪਰੋਕਸੀਮੇਟਲੀ ਐਵਰੇਜ ਸੀ, ਜਿਹੜੀ ਟੈਸਟ ਕ੍ਰਿਕਟ ਦੇ ਅਕੋਰਡਿੰਗ ਬਹੁਤ ਹੀ ਬੈਸਟ ਜਿਹੜੀ ਉਹਦੀ ਐਵਰੇਜ ਰਹੀ ਆ। ਸੈਂਚਰੀਆਂ ਦੀ ਗੱਲ ਕਰੀਏ, ਉਹਨੇ ਲਗਭਗ 30 ਸੈਂਚਰੀਆਂ Virat Kohli ਨੇ ਮਾਰੀਆਂ ਟੈਸਟ ਕ੍ਰਿਕਟ ਦੇ ਆਪਣੇ ਕਰੀਅਰ ਦੇ ਦੌਰਾਨ ਤੇ 50s ਉਹਨੇ 31 ਮਾਰੀਆਂ, 31 ਵਾਰ 50 ਮਾਰੀਆਂ, ਇਸ ਕਰਕੇ ਉਹਦਾ ਸਕੋਰ 9230 ਦੇ ਆਸ-ਪਾਸ ਹੋ ਗਿਆ ਹੈ। Virat Kohli ਨੂੰ ਸੰਨਿਆਸ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ, ਇਹ ਤੁਸੀਂ ਦੱਸ ਸਕਦੇ ਹੋ ਕਿ ਇੰਨੀ ਵੱਡੀ ਫੈਨ ਫੋਲੋਇੰਗ ਹੋਣ ਦੇ ਬਾਵਜੂਦ ਇੱਕ ਇੱਕ ਪੋਸਟ ਪਾ ਕੇ ਸੰਨਿਆਸ ਲੈ ਲੈਣਾ ਕਿਸੇ ਨੂੰ ਆਪਣੇ ਫੈਨਸ ਨੂੰ ਪੁੱਛਣ ਤੋਂ ਬਿਨਾਂ, ਜਾਂ ਉੱਤੇ ਪ੍ਰੈਸ਼ਰ ਪਾਇਆ ਗਿਆ ਅਜਿਹਾ ICC ਜਿਹੜਾ ਬੋਰਡ ਆ, ਜਿਹੜਾ ਕ੍ਰਿਕਟ ਬੋਰਡ ਆ ਇੰਡੀਆ ਦਾ, ਉਹਦੇ ਵੱਲੋਂ, ਜਾਂ ਕੀ ਉੱਥੇ ਹਲਚਲ ਹੋਈ ਆ ਜਿਹਦੇ ਕਰਕੇ Virat Kohli ਨੂੰ ਐਡਾ ਜਿਹੜਾ ਫੈਸਲਾ ਲੈਣਾ ਪਿਆ। ਦੂਜੇ ਪਾਸੇ ਰੋਹਿਤ ਸ਼ਰਮਾ ਨੇ ਵੀ ਕੁਝ ਦਿਨ ਪਹਿਲਾਂ ਆਪਣੀ ਪੋਸਟ ਪਾ ਕੇ ਇਹ ਤੋਂ ਸੰਨਿਆਸ ਲੈ ਲਿਆ ਸੀ। ਅਗਲੀ ਵੀਡੀਓ ਰੋਹਿਤ ਸ਼ਰਮਾ ਤੇ ਆਊਗੀ। ਸੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਇਦਾਂ ਦੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਇੰਤਜ਼ਾਰ ਰਹੂਗਾ। ਰੱਬ ਰਾਖਾ।